ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਬਾਰਿਸ਼ ਹੋ ਰਹੀ ਆ ਤੇ ਅਸੀਂ ਜਾ ਰਹੇ ਹਾਂ ਸ਼ਹਿਰ ਨੂੰ। ਇੱਥੇ ਨਾ ਤੇ ਰਾਮ ਤੀਰਥ ਰੋਡ ਤੇ ਬੌਲੀ ਸਾਹਿਬ ਆ ਤੇ ਬੌਲੀ ਉੱਥੇ ਚੁਪਹਿਰਾ ਲੱਗਦਾ। ਸਾਡੇ ਰਾਮ ਤੀਰਥ ਰੋਡ ਤੇ ਨਾ ਬੌਲੀ ਸਾਹਿਬ ਆ ਤੇ ਬੌਲੀ ਇੱਥੇ ਚੁਪਹਿਰਾ ਚੱਲਦਾ ਤੇ ਅੱਜ ਚੁਪਹਿਰੇ ਤੇ ਜਾਣਾ ਘਰਦਿਆਂ ਨੇ ਇਹਨਾਂ ਨੂੰ ਛੱਡ ਕੇ, ਤੇ ਫਿਰ ਮੈਂ ਸ਼ਹਿਰ ਸ਼੍ਰੀ ਦਰਬਾਰ ਸਾਹਿਬ ਤੇ ਤੇ ਹੋਰ ਇੱਕ ਦੋ ਕੰਮ ਆ ਤੇ ਇੱਕ ਗੱਡੀ ਦੀ ਥੋੜ੍ਹੀ ਵਾਇਰਿੰਗ ਜਿਹੀ ਵਿਖਾਉਣੀ ਸੀ ਤੇ ਮੈਂ ਕਿਹਾ ਚਲੋ ਚੈੱਕ ਕਰਵਾ ਲਾਂਗੇ ਨਾਲੇ। ਤੇ ਹੁਣ ਅਸੀਂ ਜਾ ਰਹੇ ਹਾਂ ਤੇ ਬਾਹਰ ਤੁਸੀਂ ਵੇਖ ਸਕਦੇ ਜੇ। ਤੇ ਅੱਜ ਸਵੇਰ ਦਾ ਬੜਾ ਗਾੜਾ ਬੱਦਲ ਸੀ ਤੇ ਹੁਣ ਐ ਥੋੜ੍ਹਾ ਜਿਹਾ ਚਾਨਣ ਜਿਹਾ ਹੋ ਗਿਆ ਵਾ, ਜਿੱਦਾਂ ਤੋਂ ਇੱਕ ਪਾਸਿਓਂ ਨਿਕਲਣ ਨੂੰ ਫਿਰਨ ਡਈ ਆ ਤੇ ਉੱਧਰੋਂ ਮਤਲਬ ਕਿ ਮੀਂਹ ਵੀ ਤੇ ਪੈਣ ਡਿਆ। ਚਲੋ ਕੋਈ ਨਹੀਂ ਆ ਨਾ, ਫਿਰ ਜਾ ਕੇ ਮਿਲਦੇ ਆ ਜੀ। ਹਾਂਜੀ, ਅਸੀਂ ਜਾ ਰਹੇ ਹਾਂ ਸ਼ਹਿਰ, ਨਾਲ ਰੋਸ਼ਨ ਵੀਰ ਗੱਡੀ ਚਲਾ ਰਹੇ ਆ ਤੇ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ ਤੇ ਅੱਜ ਬੱਦਲ ਵਾਹਵਾ ਹੀ ਗਾੜਾ ਹੋ ਗਿਆ ਤੇ ਹੁਣ ਵੇਖੋ ਕੀ ਬਣਦਾ, ਮਤਲਬ ਕਿ ਵੀ ਝੜੀ ਲੱਗਦੀ ਆ ਜਾਂ ਮੈਨੂੰ ਲੱਗਦਾ ਵੀ ਝੜੀ ਲੰਮਾ ਟਾਈਮ ਲੱਗੂਗੀ। ਇਹ ਆ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਸਾਰਿਆਂ ਨੂੰ ਪਤਾ ਵੀ ਮਤਲਬ ਕਿ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਕਿਵੇਂ ਵਿਛੜਿਆ, ਕਿਵੇਂ ਸ਼ਹੀਦੀਆਂ ਪਈਆਂ। ਤੇ ਪਹਿਲੋਂ ਸ਼ਹੀਦੀ ਦਿਹਾੜੇ ਜਦੋਂ ਹੁੰਦੇ ਸੀ ਤੇ ਭਾਰ ਠੰਡ ਹੁੰਦੀ ਸੀ, ਐਤਕੀ ਇੰਨੀ ਠੰਡ ਨਹੀਂ ਸੀ ਪਈ ਤੇ ਹੁਣ ਚਲੋ ਮਹਾਰਾਜ ਨੇ ਮਤਲਬ ਕਿ ਹੁਣ ਕੁਦਰਤ ਤੇ ਜੇ ਝੜੀ ਲੱਗੀ ਤੇ ਹੋ ਸਕਦਾ ਠੰਡ ਥੋੜ੍ਹੀ ਬਹੁਤੀ ਹੋਰ ਵੱਧ ਜੇ, ਤੇ ਕੁਦਰਤ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ। ਤੇ ਤੁਸੀਂ ਸੁਣਾਓ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਇਹ ਆ ਕਿ ਕਿੱਥੇ ਕਿੱਥੇ ਮੀਂਹ ਪੈ ਰਿਹਾ ਸਾਰੇ ਦੱਸਿਓ ਕਮੈਂਟਾਂ ਦੇ ਵਿੱਚ। ਜੋ ਪਿੰਡੋਂ ਤੁਰੇ ਆ ਨਾ, ਮੀਂਹ ਲਗਾਤਾਰ ਹੀ ਪੈ ਰਿਹਾ, ਵਿੱਚੋਂ ਮੀਂਹ ਤੇਜ਼ ਹੋ ਜਾਂਦਾ, ਵਿੱਚੋਂ ਹੁਣ ਜੋ ਸ਼ਹਿਰ ਨੂੰ ਜਾ ਰਹੇ ਨਾ ਆਪਾਂ ਤੇ ਇੱਥੇ ਹੋਰ ਤੇਜ਼ ਆ ਮੀਂਹ ਤੇ ਬੱਦਲ ਬਹੁਤ ਗਾੜਾ, ਐਂ ਲੱਗਦਾ ਵੀ ਜਿੱਦਾਂ ਲੰਮਾ ਟਾਈਮ ਰਹੂਗਾ ਜੇ ਮੀਂਹ, ਕੋਈ ਪਤਾ ਵੀ ਨਹੀਂ। ਬਾਕੀ ਕੁਦਰਤ ਦੇ ਰੰਗਾਂ ਦਾ ਨਹੀਂ ਕੋਈ ਪਤਾ ਵੀ ਉਹ ਚਾਵੇ ਤੇ ਹੁਣੇ ਭਾਵੇਂ ਧੁੱਪ ਨਿਕਲ ਜੇ ਤੇ ਉਹ ਚਾਵੇ ਤੇ ਭਾਵੇਂ ਹਫ਼ਤਾ ਝੜੀ ਲਾ ਦੇ, ਹਨਾ, ਸਭ ਕੁਦਰਤ ਦੇ ਰੰਗ ਆ। ਹੋਰ ਤੁਸੀਂ ਸੁਣਾਓ ਸਾਰੇ, ਆਸ ਕਰਦੇ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਾਕੀ ਅੱਗੇ ਆ ਅਸੀਂ ਰਾਮ ਤੀਰਥ ਰੋਡ ਥਾਣੀ ਜਾ ਰਹੇ ਆ ਤੇ ਆਹ ਪੁਲ ਆ ਗਿਆ ਹਾਈਵੇ ਜਿਹੜਾ ਬਾਹਰ ਬਾਹਰ ਜਾਂਦਾ ਮਾਲ। ਇਹ ਮਤਲਬ ਕਿ ਪਹਿਲਾਂ ਨਾਰਾਇਣਗੜ੍ਹ ਇੰਡੀਆ ਗੇਟ ਕੱਲ੍ਹ ਤੁਹਾਨੂੰ ਦਿਖਾਇਆ ਸੀ ਇੰਡੀਆ ਗੇਟ, ਤੇ ਉਹ ਹਾਈਵੇ ਬਾਹਰ ਬਾਹਰ ਆਉਂਦਾ। ਇੱਧਰੋਂ ਇਹ ਮਾਲ, ਬਾਅਦ 'ਚ ਗੁਮਟਾਲਾ ਰੋਡ, ਏਅਰਪੋਰਟ ਰੋਡ ਤੇ ਫਤਿਹਗੜ੍ਹ ਚੂੜੀਆਂ ਵਾਲਾ ਰੋਡ, ਸਾਰੇ ਪਾਰ ਹੁੰਦੇ ਸ਼ਹਿਰ ਦੇ ਬਾਹਰ ਬਾਹਰ ਜਲੰਧਰ ਰੋਡ 'ਤੇ ਚੜ੍ਹ ਜਾਂਦਾ ਇਹ ਹਾਈਵੇ। ਆਹ ਪੁਲ ਆ ਜਿਹੜਾ ਉੱਪਰ ਹਾਈਵੇ ਆ।
ਇੱਧਰ ਖਾਲਸਾ ਕਾਲਜ ਦਾ ਗੇਟ ਆ, ਇੱਕ ਗੇਟ ਲੰਘਿਆ। ਇਹ ਖਾਲਸਾ ਕਾਲਜ ਦੀ ਜਿਹੜੀ ਕੰਧ ਆ ਨਾ, ਇਹ ਮਾਲ ਰੋਡ ਤੇ ਇੱਧਰ ਰਾਮ ਤੀਰਥ ਰੋਡ ਦੇ ਇੱਧਰ ਨੂੰ ਵੀ ਲੱਗ ਜਾਂਦਾ ਏ ਤੇ ਖਾਲਸਾ ਕਾਲਜ ਉਹ ਦੂਸਰਾ ਅਟਾਰੀ ਬਾਰਡਰ ਵਾਲੇ ਰੋਡ ਤੇ ਵੀ ਲੱਗ ਜਾਂਦਾ। ਬਹੁਤ ਖੁੱਲ੍ਹੀ ਜਗ੍ਹਾ ਖਾਲਸਾ ਕਾਲਜ ਦੀ, ਬਹੁਤ ਵੱਡਾ ਹੈ। ਤੇ ਅੱਜ ਦੋ ਤਿੰਨ ਕੰਮ ਸਾਨੂੰ ਹੋਰ ਹੀ ਹੋਰ ਜਗ੍ਹਾ ਵੀ ਜਾਣਾ ਸੀ ਤੇ ਪਰ ਹੋ ਸਕਦਾ ਬਾਰਿਸ਼ ਦਾ ਕਰਕੇ ਉਹ ਕੰਮ ਰਹਿ ਹੀ ਜਾਣ, ਕਿਉਂਕਿ ਬਾਰਿਸ਼ ਬਹੁਤ ਤੇਜ਼ ਆ। ਇੱਕ ਗੇਟ ਇੱਧਰ ਖਾਲਸਾ ਕਾਲਜ ਦਾ ਆਇਆ ਤੇ ਉਹ ਕੰਮ ਸ਼ਾਇਦ ਰਹਿ ਜਾਣਾ, ਕਿਉਂਕਿ ਬਾਰਿਸ਼ ਦੇ ਨਾ ਫਿਰ ਉਹ ਸੂਤਰ ਜਿਹਾ ਨਹੀਂ ਆਉਂਦਾ, ਆਉਣਾ ਜਾਣਾ ਬੜਾ ਮੁਸ਼ਕਿਲ ਹੋ ਜਾਂਦਾ ਜਿੱਥੇ ਵੀ ਕਿਤੇ ਆਪਾਂ ਨੂੰ ਕੋਈ ਕੰਮ ਹੁੰਦਾ ਉਹਦਾ ਕਰਕੇ। ਤੇ ਹੁਣ ਵੇਖੋ ਮਤਲਬ ਕਿ ਦਰਸ਼ਨ ਕਰਨੇ ਆ ਗੁਰੂ ਸਾਹਿਬ ਦੇ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਨਾਲੇ, ਕਿਉਂਕਿ ਗੁਰੂ ਦੇ ਦਰਸ਼ਨ ਬੜੇ ਕਰਮਾਂ ਦੇ ਨਾਲ ਹੀ ਹੁੰਦੇ ਆ, ਨਹੀਂ ਤੇ ਕਿਸੇ ਟਾਈਮ ਤੇ ਆਖੀਦਾ ਵੀ ਜਾਈਏ ਜਾਈਏ ਤੇ ਜਾਇਆ ਹੀ ਨਹੀਂ ਜਾਂਦਾ। ਤੇ ਇਹ ਸਬੱਬੀ ਮਹਾਰਾਜ ਜੀ ਦੇ ਦਰਸ਼ਨ ਜਿੱਦਾਂ ਹੁੰਦੇ ਆ। ਹਾਂਜੀ, ਆਪਾਂ ਪਹੁੰਚ ਗਏ ਆ ਅੰਮ੍ਰਿਤਸਰ ਤੇ ਹੁਣ ਪੁਲ ਉਤਰਨ ਲੱਗੇ ਆ ਤੇ ਫਿਰ ਪੁਲ ਸਿੱਧਾ ਚੜਾਂਗੇ ਦਰਬਾਰ ਸਾਹਿਬ ਵਾਲਾ, ਫਿਰ ਸਿੱਧਾ ਪਾਰਕਿੰਗ ਦੇ ਵਿੱਚ। ਤੇ ਹੁਣ ਫੜਕਾ ਜਿਹਾ ਲੱਗਾ ਉੱਦਾਂ ਤੇ ਆਹ ਸ਼ੀਸ਼ਾ ਵੀ ਸਾਫ਼ ਹੋਇਆ, ਏਸੀ ਚਲਾਉਣਾ ਪਿਆ ਸੀ। ਤੇ ਅੱਗੇ ਨੂੰ ਨਾ ਮੌਸਮ ਸਾਫ਼ ਹੋਇਆ ਵੀ ਜਿੱਦਾਂ ਹੁਣ ਬੂੰਦਾਬਾਂਦੀ ਮਾੜੀ ਮਾੜੀ ਹੁੰਦੀ, ਵਿੱਚੋਂ ਤੇਜ਼ ਹੋ ਜਾਂਦਾ ਮੀਂਹ ਤੇ ਵਿੱਚੋਂ ਹੀ ਸਲੋ ਹੋ ਜਾਂਦਾ। ਹਾਂਜੀ, ਆ ਸ਼੍ਰੀ ਹਰਿਮੰਦਰ ਸਾਹਿਬ, ਸਿੱਧਾ ਪੁਲ ਚੜ੍ਹ ਜਾਣਾ ਆਪਾਂ ਦਰਬਾਰ ਸਾਹਿਬ ਵਾਲਾ, ਸਿੱਧਾ ਪੁਲ ਇਹ ਪਾਰਕਿੰਗ ਦੇ ਵਿੱਚ ਜਾਂਦਾ ਜੀ। ਇਹ ਆਪਾਂ ਇੱਧਰੋਂ ਆਈਏ ਸਟੇਸ਼ਨ ਵੱਲੋਂ, ਬੱਸ ਬੱਸ ਅੱਡੇ ਵੱਲੋਂ, ਤੇ ਇੱਧਰੋਂ ਜਿਹੜਾ ਕੱਟ ਉਤਰਦਾ ਥੱਲੇ ਪੁਲ ਦੇ ਉੱਤੋਂ ਤੇ ਉੱਤਰ ਕੇ ਤੇ ਫਿਰ ਰਾਈਟ ਸਾਈਡ ਮੁੜ ਕੇ ਸਿੱਧਾ ਪੁਲ ਆ। ਤੇ ਜਦੋਂ ਆਪਾਂ ਅਲਫਾ ਵਨ ਵਾਲੀ ਸਾਈਡ ਤੋਂ ਆਉਂਦੇ, ਗੋਲਡਨ ਗੇਟ ਵਾਲੀ ਸਾਈਡ ਤੋਂ, ਤੇ ਲੈਫਟ ਸਾਈਡ ਪੁਲ ਪੈ ਜਾਂਦਾ। ਪੁਲ ਚੜ੍ਹ ਗਏ ਆ ਜੀ। ਅੱਜ ਜਿੰਨੀਆਂ ਗੱਡੀਆਂ ਪਾਰਕਿੰਗ ਦੇ ਵਿੱਚੋਂ ਆ ਰਹੀਆਂ। ਇੱਧਰ ਸਥਾਨ ਆ ਇੱਧਰ ਨਾ ਸਾਈਡ ਤੇ ਸਥਾਨ ਆ, ਇੱਧਰ ਸਾਈਡ ਤੇ ਸਥਾਨ ਆ ਅਕਾਲੀ ਫੂਲਾ ਸਿੰਘ ਜੀ ਦਾ, ਕੌਮ ਦੇ ਜਰਨੈਲ, ਮਹਾਨ ਜਰਨੈਲ ਅਕਾਲੀ, ਉਹਨਾਂ ਦਾ ਸਥਾਨ ਆ ਜੀ। ਅੰਮ੍ਰਿਤਸਰ ਦੇ ਵਿੱਚ ਬਹੁਤ ਇਤਿਹਾਸਕ ਸਥਾਨ ਹਨ ਤੇ ਕਾਫੀ ਆਪਾਂ ਵੀਡੀਓ ਪਾਈਆਂ ਵੀ ਆ। ਕੁਝ ਜਿਹੜੇ ਸਥਾਨ ਅਜੇ ਰਹਿੰਦੇ ਆ ਤੇ ਉਹ ਵੀ ਆਪਾਂ ਜਲਦੀ ਵੀਡੀਓ ਲੈ ਕੇ ਆਵਾਂਗੇ। ਸਾਨੂੰ ਵਾਪਸੀ ਮੁੜ ਕੇ ਉੱਥੋਂ ਆਉਣਾ ਪਿਆ। ਜਾਮ ਪਾਰਕਿੰਗ ਤੋਂ ਪਿੱਛੇ ਬਹੁਤ ਵੱਡਾ ਜਾਮ ਸੀ ਤੇ ਪਾਰਕਿੰਗ 'ਚ ਅਸੀਂ ਆਖਿਆ ਤੇ ਘੰਟਾ ਡੇਢ ਘੰਟਾ ਲੱਗ ਜਾਣਾ ਗੱਡੀ ਲਾਉਂਦਿਆਂ, ਕਾਫੀ ਟਾਈਮ ਲੱਗ ਸਕਦਾ। ਤੇ ਤੇ ਅਸੀਂ ਪੁਲ ਦੇ ਉੱਤੋਂ ਹੀ ਫਿਰ ਰਸਤੇ 'ਤੇ ਗੱਡੀ ਘੁਮਾ ਲਈ ਕਿ ਜਾਮ ਬੜਾ ਲੰਮਾ ਸੀ। ਤੇ ਹੁਣ ਫਿਰ ਹੋਰ ਕਿਸੇ ਰਸਤੇ ਥਾਣੀ ਇੱਕ ਹੈਗੇ ਰਸਤੇ, ਉੱਧਰ ਦੀ ਜਾਂਦੇ ਹਾਂ। ਅੱਜ ਜਾਂ ਛੁੱਟੀਆਂ ਪਈਆਂ ਵਾ ਹੈ ਨਾ ਸੰਗਤ ਨੂੰ, ਤੇ ਉਹਦਾ ਕਰਕੇ ਵੀ ਮਤਲਬ ਕਿ ਸੰਗਤ ਦਰਸ਼ਨ ਕਰਨ ਆਉਂਦੀ ਆ। ਫੜਕਾ ਤੇ ਲੱਗ ਗਿਆ ਵੈਸੇ, ਧੁੱਪ ਲੱਗ ਗਈ ਆ। ਤੇ ਹੁਣ ਕੋਈ ਨਹੀਂ, ਫਿਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ।
ਚਾਹ ਦਾ ਲੰਗਰ ਲੱਗਾ ਹੀ ਅੱਜ।
ਹਾਂਜੀ, ਚਾਹ ਦਾ ਵੇਖੀਏ ਫਿਰ ਹਨਾ।
ਲੰਘੇ।
ਅਸੀਂ ਆ ਗਏ ਆ ਬਾਬੇ ਸ਼ਹੀਦਾਂ ਸਾਹਿਬ ਦਰਬਾਰ ਸਾਹਿਬ ਤੇ ਇੱਥੋਂ ਵਾਪਸ ਕਰ ਲਈ ਸੀ ਗੱਡੀ, ਪਾਰਕਿੰਗ 'ਚ ਰਸ਼ ਬੜਾ ਸੀ ਤੇ ਜਾਮ ਲੱਗਾ ਸੀ। ਸ਼ਹੀਦਾਂ ਸਾਹਿਬ ਆ ਗਏ ਆ ਵਾਪਸ ਅਸੀਂ। ਸ਼ਹੀਦਾਂ ਸਾਹਿਬ ਵਾਲੀ ਸਾਈਡ ਆ ਗਏ ਕਿ ਚੱਲ ਸ਼ਹੀਦਾਂ ਸਾਹਿਬ ਦਰਸ਼ਨ ਕਰ ਲੈਂਦੇ ਆ ਤੇ ਫਿਰ ਪੈਦਲ ਦਰਬਾਰ ਸਾਹਿਬ ਚੱਲ ਜਾਂਗੇ। ਸੰਗਤ ਜੀ, ਇਹ ਗੇਟ ਰਾਮਗੜੀਆ ਸਾਹਮਣੇ, ਉਹ ਆਪਾਂ ਗੇਟਾਂ ਦੇ ਇਤਿਹਾਸ ਤੇ ਵੀ, ਹਾਂ ਇੱਥੇ ਲਾ ਦਿੰਦੇ, ਗੇਟਾਂ ਦੇ ਇਤਿਹਾਸ ਤੇ ਵੀ ਲੈ ਕੇ ਆਵਾਂਗੇ ਵੀਡੀਓ ਨਾ ਇੱਕ। ਹਾਂਜੀ ਸੰਗਤ ਜੀ, ਆਪਾਂ ਆ ਗਏ ਆ ਸ਼ਹੀਦਾਂ ਸਾਹਿਬ। ਸਾਹਮਣੇ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਰਸ਼ਨ ਕਰ ਸਕਦੇ ਜੇ। ਤੇ ਪਹਿਲਾਂ ਵੇਲੇ ਦਰਬਾਰ ਸਾਹਿਬ ਜਾਣਾ ਸੀ, ਸਾਰੀ ਕਰਮਾਂ ਦੀ ਗੱਲ ਆ, ਜਿੱਥੇ ਮਹਾਰਾਜ ਦੇ ਦਰਸ਼ਨ ਕਰਨੇ ਉੱਥੇ ਜਾਮ ਹੀ ਜਾਮ ਇੱਥੇ ਵੀ ਬੜਾ, ਤੇ ਗੱਡੀ ਬਾਹਰ ਹੀ ਲਾ ਕੇ ਆਏ ਆ ਅੱਗੇ ਜਾ ਕੇ। ਤੇ ਰਾਮਗੜੀਏ ਗਏ ਅਗਾਂਹ ਜਾ ਕੇ ਗੱਡੀ ਲਾ ਕੇ ਆਏ ਆ। ਤੇ ਫਿਰ ਹੁਣ ਇੱਥੇ ਦਰਸ਼ਨ ਕਰ ਲਈਏ, ਫਿਰ ਜਾਂਦੇ ਆਪਾਂ ਦਰਬਾਰ ਸਾਹਿਬ। ਹਾਂਜੀ ਸੰਗਤ ਜੀ, ਆਪਾਂ ਆ ਗਏ ਹਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ, ਤੇ ਕਰੋ ਦਰਸ਼ਨ ਗੁਰਦੁਆਰਾ ਸ਼ਹੀਦਗੰਜ ਸਾਹਿਬ। ਅਤੇ ਸੇਵਾ ਚੱਲ ਰਹੀ ਹੈ ਜੀ। ਇੱਥੇ ਸਾਰੇ ਟੀਨਾਂ ਪਾ ਦਿੱਤੀਆਂ ਗਈਆਂ, ਪਹਿਲੋਂ ਨਹੀਂ ਸਗੋਂ ਟੀਨਾਂ ਹੁੰਦੀਆਂ ਇੱਥੇ, ਕਿਉਂਕਿ ਸੰਗਤ ਬੜੀ ਹੋਣ ਲੱਗ ਪਈ ਨਾ, ਬਹੁਤ ਸੰਗਤ ਹੁੰਦੀ ਹੈ ਤੇ ਉਹਦਾ ਕਰਕੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਦੀਪ ਸ਼ਹੀਦ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ। ਜੀ ਸੰਗਤ ਜੀ, ਅਸੀਂ ਗੱਫਾ ਪਾਣੀ ਛਕ ਲਿਆ। ਇੱਧਰ ਸੇਵਾ ਚੱਲਣ ਡਈ ਆ, ਇੱਧਰ ਭਾਂਡਿਆਂ ਦੀ ਧਵਾਈ ਹੁੰਦੀ ਆ ਤੇ ਇੱਧਰ ਚਾਹ ਦੇ ਗੱਫੇ ਲਾਗੇ ਹੀ ਚਾਹ ਦੇ ਗੱਫੇ ਚੱਲਦੇ ਰਹਿੰਦੇ ਆ।
ਹਾਂਜੀ ਸੰਗਤ ਜੀ, ਅਸੀਂ ਹੁਣ ਦਰਸ਼ਨ ਸ਼ਹੀਦਾਂ ਸਾਹਿਬ ਕਰ ਲਏ ਆ ਤੇ ਹੁਣ ਇੱਥੋਂ ਚਾਲੇ ਪਾਉਣ ਲੱਗੇ ਆ। ਗਲੀ ਵੀ ਦੀ ਪੈਦਲ ਜਾਵਾਂਗੇ ਸ੍ਰੀ ਦਰਬਾਰ ਸਾਹਿਬ। ਹਾਂਜੀ ਦੋਸਤੋ, ਅਸੀਂ ਹੁਣ ਦਰਬਾਰ ਸਾਹਿਬ ਜਾ ਰਹੇ ਹਾਂ ਤੇ ਰਾਮਗੜੀਆ ਗੇਟ ਦੇ ਵੀ ਦੀ ਹੁੰਦੇ ਹੋਏ ਹੁਣ ਦਰਬਾਰ ਸਾਹਿਬ ਜਾਵਾਂਗੇ। ਅੱਗੋਂ ਫਿਰ ਬਥੇਰੀਆਂ ਗਲੀਆਂ ਪੈਂਦੀਆਂ, ਜਿੱਧਰ ਮਹਾਰਾਜ ਲਈ ਜਾਊ ਉੱਧਰ ਹੀ ਤੁਰੇ ਜਾਵਾਂਗੇ। ਹੋਰ ਸੁਣਾਓ ਤੁਸੀਂ ਗੱਲਾਂ ਬਾਤਾਂ ਠੀਕ? ਆਸ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਇਹ ਵੀ ਮੀਂਹ ਪਈ ਕੇ ਹੁਣ ਫੜਕਾ ਜਿਹਾ ਲੱਗ ਗਿਆ ਤੇ ਕਾਫੀ ਮੀਂਹ, ਮਤਲਬ ਕਿ ਬੂੰਦਾ ਬਾਂਦੀ ਜੀ ਕਦੀ ਤੇਜ਼ ਹੋ ਜਾਂਦੀ, ਕਦੀ ਘੱਟ ਜਾਂਦੀ, ਪਰ ਅਜੇ ਵੀ ਬੱਦਲ ਫੁੱਲ ਹੀ ਆ, ਜਦੋਂ ਮਰਜ਼ੀ ਛਿੱਟਾਂ ਸਟਾਰਟ ਹੋ ਸਕਦੀਆਂ। ਤੇ ਅੱਜ ਵੈਸੇ ਮੀਂਹ ਦੱਸਿਆ ਸੀ ਤੇ ਪੈ ਹੀ ਗਿਆ ਵੇਖ ਲਓ ਹੈਂ। ਤੇ ਬਾਕੀ ਕੁਦਰਤ ਦੇ ਰੰਗਾਂ ਦਾ ਕੋਈ ਪਤਾ ਨਹੀਂ, ਨੈਟ ਨੁੱਟ ਸਭ ਫੇਲ ਹੋ ਜਾਂਦੇ ਹੁੰਦੇ ਆ। ਇਹ ਜੀ ਨੈਟ ਤੇ ਕਿਆ ਫੇਲ ਆ ਸਕਦੇ ਆ। ਹੋਰ ਬਾਕੀ ਆਸ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਬਾਕੀ ਅੰਮ੍ਰਿਤਸਰ ਦੀ ਧਰਤੀ ਜਿਹੜੀ ਹੈ ਨਾ, ਐਡੀ ਭਾਗਾਂ ਵਾਲੀ ਧਰਤੀ ਹੈ ਤੇ ਆਨੰਦ ਹੀ ਵੱਖਰਾ ਇੱਥੇ ਦਰਸ਼ਨ ਕਰਨ ਦਾ। ਇੰਨੀ ਸਟੇਟਾਂ 'ਚ ਹੋ ਗਿਆ, ਇੰਨੇ ਸ਼ਹਿਰਾਂ 'ਚ, ਪਰ ਆਪਣੇ ਸ਼ਹਿਰ ਨਾਲ ਦੀ ਮੌਜ ਨਹੀਂ, ਆਪਣੇ ਸ਼ਹਿਰ ਨਾਲ ਦਾ ਸ਼ਹਿਰ ਨਹੀਂ ਕਿਤੇ ਸਾਨੂੰ ਵੀ ਲੱਗਾ ਕਿ ਕਿਉਂਕਿ ਮਤਲਬ ਕਿ ਚਲੋ ਆਪੋ ਆਪਣੇ ਸ਼ਹਿਰ ਸਾਰਿਆਂ ਨੂੰ ਵਧੀਆ ਲੱਗਦੇ ਹੋਣਗੇ, ਪਰ ਸਾਨੂੰ ਅੰਮ੍ਰਿਤਸਰ ਤੇ ਐਡਾ ਮਤਲਬ ਕਿ ਲੱਗਦਾ ਨਾ। ਮੈਂ ਦੁਬਈ ਪੰਜ ਛੇ ਦਿਨ ਲਾ ਕੇ ਆਇਆ ਹਾਂ ਤੇ ਐਨ ਦਿਲ ਕਰਦਾ ਸੀ ਵੀ ਵਾਪਸੀ ਭੱਜ ਜਾਈਏ, ਤੇ ਪੰਜ ਛੇ ਦਿਨ ਬੜੇ ਔਖੇ ਨਿਕਲੇ, ਜਿਵੇਂ ਕਿ ਵੀ ਪੰਜਾਬ ਨਾਲ ਦੀ ਮੌਜ ਨਹੀਂ। ਇਹ ਚੀਜ਼ ਆ।
ਇਹ ਨਹੀਂ, ਉੱਥੇ ਉੱਥੇ ਵੀ।
ਅੱਛਾ, ਰਣਜੀਤ ਦਾ ਵੀ ਨਹੀਂ ਨਹੀਂ ਸਹੀ ਆ। ਆਵੇ ਆ ਵੀ ਕਿੰਨੀਆਂ ਪੁਰਾਣੀਆਂ ਬਿਲਡਿੰਗਾਂ ਇੱਥੇ। ਹੁਣ ਮਤਲਬ ਕਿ ਆਹ ਗਲੀ ਦੇ ਵਿੱਚ ਕਾਫੀ ਰਸ਼ ਹੁੰਦਾ, ਕਿਉਂਕਿ ਗਲੀ 'ਚ ਸ਼ਾਪਿੰਗ ਬੜੇ ਲੋਕ ਕਰਨ ਆਉਂਦੇ ਵੀ, ਕੱਪੜੇ ਦੀਆਂ ਦੁਕਾਨਾਂ ਬੜੀਆਂ, ਹੋਰ ਚੀਜ਼ਾਂ ਦੀਆਂ ਬੜੀਆਂ, ਤੇ ਇਹ ਤੋੜ ਹੀ ਆਪਾਂ ਨੂੰ ਰਸ਼ ਮਿਲੂਗਾ ਦਰਬਾਰ ਸਾਹਿਬ ਤੱਕ ਹੀ ਨਾ, ਇੱਦਾਂ ਹੀ ਗਲੀ ਮਿਲੂਗੀ ਵੀ ਸ਼ਾਪਿੰਗ ਬੜੇ ਲੋਕ ਇੱਥੋਂ ਕਰਦੇ ਆ ਨਾ। ਤੇ ਮੇਰੇ ਨਾਲ ਰੋਸ਼ਨ ਵੀਰ ਉਹ ਪਿੱਛੇ ਨੇ ਤੁਰਿਆ ਆਉਂਦਾ, ਤੇ ਤੁਸੀਂ ਆਸ ਕਰਦੇ ਆ ਵੀ। ਹਾਂਜੀ ਦੋਸਤੋ, ਅਸੀਂ ਮਾਰਕੀਟ ਦੇ ਵਿੱਚ ਤੁਰੇ ਜਾ ਰਹੇ ਹਾਂ ਤੇ ਇਹ ਛੋਟੀ ਜਿਹੀ ਗਲੀ ਆ, ਪਰ ਥੋੜ੍ਹੀ ਮਾਰਕੀਟ ਬੜੀ ਲੰਮੀ ਆ। ਤੇ ਇਹ ਵੇਖੋ ਵੀ ਤੁਸੀਂ ਦੁਕਾਨਾਂ ਹੀ ਦੁਕਾਨਾਂ, ਮਤਲਬ ਕਿ ਕੱਪੜਿਆਂ ਦੀਆਂ ਕੀ, ਗਰੋਸਰੀ, ਹੋਰ ਇੱਦਾਂ ਮਨਿਆਰੀ ਦੀਆਂ।
ਬਰਕਤਾਂ ਬਖਸ਼ਣੀਆਂ ਬਾਚੁਰ ਆਪਣੇ
ਇੱਧਰ ਦੁਕਾਨ ਦਾ ਮੂਰਤ ਹੀ ਤੇ ਮਹਾਰਾਜ ਜੀ ਦਾ ਪ੍ਰਕਾਸ਼ ਮਤਲਬ ਕਿ ਕੀਤਾ ਤੇ ਅਰਦਾਸ ਹੋ ਰਹੀ ਆ ਤੇ ਮਹਾਰਾਜ ਦਾ ਪ੍ਰਕਾਸ਼ ਲਿਆਂਦਾ। ਤੁਸੀਂ ਵੇਖ ਸਕਦੇ ਜੀ, ਇਹ ਸਾਰੀ ਮਾਰਕੀਟ ਹੀ ਮਾਰਕੀਟ ਆ। ਤੇ ਆ ਸਾਹਮਣੇ ਕੋਈ ਜੋੜਿਆਂ ਦੀ ਦੁਕਾਨ, ਕੋਈ ਕੁਛ, ਬੜੀ ਲੰਮੀ ਮਾਰਕੀਟ ਆ ਤੇ ਕਾਫੀ ਸੰਗਤ ਜਿਹੜੀ ਸ਼ਹੀਦਾਂ ਸਾਹਿਬ ਤੋਂ ਦਰਬਾਰ ਸਾਹਿਬ ਦਰਸ਼ਨਾਂ ਨੂੰ ਆਉਂਦੀ ਨਾ ਸੰਗਤ, ਤੇ ਆ ਕੇ ਸਾਰੀ ਇੱਥੋਂ ਕੁਛ ਨਾ ਕੁਛ ਲੈ ਹੀ ਜਾਂਦੇ ਆ, ਕਿਉਂਕਿ ਸਮਾਨ ਵੀ ਥੋੜ੍ਹਾ ਜਿਹਾ ਸਸਤਾ ਮਿਲ ਜਾਂਦਾ ਇੱਥੇ ਤੇ ਕਿਸੇ ਵੇਲੇ ਵਧੀਆ ਵੀ ਸਮਾਨ ਨਿਕਲ ਆਉਂਦਾ। ਉਹਦਾ ਕਰਕੇ ਅਸੀਂ ਤੁਰੇ ਆ ਰਹੇ ਹਾਂ। ਰਸ਼ ਬੜਾ ਸੀ ਅੱਜ ਪਾਰਕਿੰਗ ਦੇ ਵਿੱਚ, ਫਿਰ ਗੱਡੀ ਅਸੀਂ ਇੱਥੇ ਲਾਤੀ ਸ਼ਹੀਦਾਂ ਸਾਹਿਬ, ਉੱਥੇ ਵੀ ਬਾਹਰ ਰੋਡ 'ਤੇ ਲਾਈ ਗੱਡੀ ਤੇ ਅਸੀਂ ਫਿਰ ਪੈਦਲ ਤੁਰ ਕੇ ਜਾਂਦੇ ਹਾਂ। ਇੱਧਰ ਦਰਬਾਰ ਸਾਹਿਬ ਤੁਰ ਕੇ ਸੰਗਤ ਦੇ ਨਾਲ ਜਾਣ ਦਾ ਵੀ ਆਨੰਦ ਵੱਖਰਾ। ਜੀ ਦੋਸਤੋ, ਆਪਾਂ ਗਲੀ ਤੋਂ ਹੁੰਦੇ ਹੋਏ ਤੇ ਹੁਣ ਆ ਗਏ ਹਾਂ ਸ਼੍ਰੀ ਦਰਬਾਰ ਸਾਹਿਬ। ਸਾਹਮਣੇ ਸ਼੍ਰੀ ਦਰਬਾਰ ਸਾਹਿਬ ਆ ਗਿਆ, ਉਹ ਜੋੜਾ ਘਰ ਆ ਤੇ ਇੱਧਰ ਸਾਹਮਣੇ ਜੋੜਾ ਘਰ ਆ ਤੇ ਇੱਥੋਂ ਫਿਰ ਆਪਾਂ ਜੋੜੇ ਜਮ੍ਹਾਂ ਕਰਵਾ ਲਈਏ ਤੇ ਫਿਰ ਦਰਸ਼ਨ ਕਰਦੇ ਹਾਂ ਤੇ ਫਿਰ ਫਿਰ ਦਰਸ਼ਨ ਕਰਦੇ ਹਾਂ। ਸਾਡੇ ਨਾਲ ਰੋਸ਼ਨ ਸਿੰਘ ਜੀ, ਰੋਸ਼ਨਵੀਰ ਸਿੰਘ ਦਿਓਲ, ਦਿਓਲ ਸਾਹਿਬ ਨੇ ਤੇ ਸ਼੍ਰੀ ਬਾਬਾ ਅਟਲ ਰਾਏ ਜੀ ਦੇ ਦਰਸ਼ਨ ਕਰੋ ਜੀ। ਹਾਂਜੀ, ਇਹ ਸਿੱਧਾ ਰਸਤਾ ਜਿਹੜਾ ਨਾ ਬਾਬਾ ਅਟਲ ਰਾਏ ਦੇ ਅੱਗੇ ਨਿਕਲ, ਬਿਲਕੁਲ ਬਾਬਾ ਅਟਲ ਰਾਏ ਦੇ ਮਤਲਬ ਕਿ ਕੋਲ ਦੀ ਜਾਂਦਾ ਸਿੱਧਾ ਰਸਤਾ ਜਿਹੜਾ ਇਹ ਸ਼ਹੀਦਾਂ ਸਾਹਿਬ ਵੱਲੋਂ ਆਉਂਦਾ ਨਾ, ਗਲੀ ਆਉਂਦੀ ਹੈ। ਕਰੋ ਦਰਸ਼ਨ ਜੀ ਅਟਲ ਰਾਏ ਜੀ ਤੇ ਜੋੜਾ ਘਰ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇੱਧਰੋਂ ਜਿੱਧਰ ਤੁਸੀਂ ਸ਼ਾਇਦ ਤੁਹਾਡੇ ਚੋਂ ਕਈ ਸਿੰਘ ਆਏ ਹੋਣਗੇ, ਕਈ ਭੈਣ ਭਰਾ ਆਏ ਹੋਣਗੇ ਵੀ ਵੇਖਿਆ ਹੋਊਗਾ, ਪੰਜ ਰੁਪਏ ਦੀ ਕੋਲਡ ਡਰਿੰਕ ਮਿਲਦੀ ਆ ਹੈ ਨਾ, ਉਹ ਇੱਧਰ ਹੀ ਮਿਲਦੀ ਆ।
ਹਾਂਜੀ, ਆਹ ਹੀ ਸਾਹਮਣੇ ਆ ਗਈ।
ਹਾਂ ਵੀ ਆਹ ਸਾਹਮਣੇ ਮਿਲਦੀ ਆ ਤੇ ਬਾਬਾ ਅਟਲ ਰਾਏ ਵਾਲੀ ਇੱਧਰ ਮਤਲਬ ਕਿ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਉਹ ਗੁਰਦੁਆਰਾ ਸਾਹਮਣੇ ਕੌਲਸਰ ਸਾਹਿਬ, ਉਹ ਕੌਲਸਰ ਸਾਹਿਬ ਆ ਤੇ ਇੱਧਰ ਬਾਬਾ ਅਟਲ ਰਾਏ ਜੀ। ਇਹ ਸੰਗਤ ਜੀ ਪੰਜ ਵਾਲੀ ਕੋਲਡ ਡਰਿੰਕ ਅਸੀਂ ਲੈ ਲਈ ਆ। ਇੱਥੋਂ ਜਦੋਂ ਵੀ ਆਓ, ਭਾਵੇਂ ਆਪਾਂ ਮਹਿੰਗੇ ਰੈਸਟੋਰੈਂਟਾਂ 'ਚ ਲੱਖ ਬਈਏ ਤੇ ਪਰ ਪੰਜ ਵਾਲੀ ਕੋਲਡ ਡਰਿੰਕ ਪੀਣ ਦਾ ਇੱਥੇ ਆ ਕੇ ਆਨੰਦ ਹੀ ਵੱਖਰਾ। ਤੇ ਇਹ ਸਰਾਂ ਆ ਜੀ ਮਾਤਾ ਗੰਗਾ ਨਿਵਾਸ, ਇਹਦੇ ਲਾਗੇ ਆ। ਤੇ ਇੱਧਰ ਆਪਾਂ ਗੁਰੂ ਰਾਮਦਾਸ ਨਿਵਾਸ ਤੇ ਪਰੇ ਮਤਲਬ ਕਿ ਆਪਾਂ ਹੁਣ ਫਿਰ ਮੰਜੀ ਸਾਹਿਬ ਦੀਵਾਨ ਹਾਲ ਦੇ ਕੋਲੋਂ ਦੀ ਹੁੰਦੇ ਹੋਏ ਆਪਾਂ ਦਰਬਾਰ ਸਾਹਿਬ 'ਚ ਚੱਲ ਜਾਣਾ। ਇੱਧਰ ਮਾਤਾ ਗੰਗਾ ਨਿਵਾਸ ਤੇ ਇੱਧਰ ਜਿਹੜੇ ਉਹ ਪੰਜ ਵਾਲੇ ਕੋਲਡ ਡਰਿੰਕ ਦੇ ਬਾਬਾ ਅਟਲ ਰਾਏ ਜੀ ਤੇ ਲਾਗੇ ਪਰੇ ਕੌਲਸਰ ਸਾਹਿਬ ਆ ਤੇ ਇੱਧਰ ਗੁਰੂ ਹਰਗੋਬਿੰਦ ਸਾਹਿਬ ਨਿਵਾਸ। ਤੇ ਬਹੁਤ ਜ਼ਿਆਦੀਆਂ ਮਤਲਬ ਕਿ ਇੱਥੇ ਸਰਾਵਾਂ ਬਣੀਆਂ ਹੋਈਆਂ। ਇਹ ਹੈ ਜੀ ਗੁਰੂ ਹਰਗੋਬਿੰਦ ਨਿਵਾਸ।
ਇਹ ਹੈ ਜੀ ਮਾਤਾ ਗੰਗਾ ਜੀ ਨਿਵਾਸ। ਮੈਂ ਸੋਚਿਆ ਵੀ ਚੱਲ ਤੁਹਾਨੂੰ ਅੰਦਰੋਂ ਦਿਖਾਈ ਦਈਏ। ਇੱਥੇ ਆ ਕੇ ਰਿਸੈਪਸ਼ਨ ਹੈ, ਜਦੋਂ ਆਪਾਂ ਨੂੰ ਮਤਲਬ ਕਿ ਪਰ ਮਿਲ ਜਾਂਦੇ ਆ ਕਮਰੇ ਮਿਲਦੇ, ਪਰਚੀ ਮਿਲਦੀ ਆ। ਤੇ ਆਹ ਪੋਰਚ ਹੈ ਸਾਰਾ, ਵੇਟਿੰਗ ਰੂਮ। ਸੰਗਤ ਜੀ, ਇੱਕ ਤੁਹਾਨੂੰ ਚੀਜ਼ ਦਿਖਾਉਂਦੇ ਆ। ਇਹ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਟਾਈਮ ਦਾ ਇੱਥੇ ਨਿਸ਼ਾਨ ਸਾਹਿਬ ਲੱਗਾ। ਅੱਗੇ ਵੀ ਆਪਾਂ ਵੀਡੀਓ ਪਾਈ, ਤੁਸੀਂ ਦੇਖ ਸਕਦੇ ਆ। ਇਹ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਨਿਸ਼ਾਨ ਸਾਹਿਬ ਹੈ ਜੀ। ਜੋੜੇ ਪਾਇਆ ਸੀ, ਇਸ ਕਰਕੇ ਗਾਂਹ ਨਹੀਂ ਜਾ ਰਹੇ। ਹਾਂਜੀ, ਆਪਾਂ ਜਾ ਰਹੇ ਹਾਂ ਜੀ ਇੱਧਰ ਦੀਵਾਨ ਹਾਲ ਮੰਜੀ ਸਾਹਿਬ। ਇਹ ਦੀਵਾਨ ਹਾਲ ਮੰਜੀ ਸਾਹਿਬ ਹੈ। ਇੱਥੋਂ ਹਰ ਰੋਜ਼ ਪੌਣੇ ਕੁ ਅੱਠ ਵਜੇ ਤੋਂ ਲਾ ਕੇ ਸਾਢੇ ਅੱਠ ਵਜੇ ਤੱਕ ਕਥਾ ਆਉਂਦੀ ਹੈ। ਤੇ ਇਹ ਪੀ ਟੀ ਸੀ ਨਿਊਜ਼ ਤੇ ਲਾਈਵ ਕਥਾ ਆਉਂਦੀ ਹਰ ਰੋਜ਼ ਦੀਵਾਨ ਹਾਲ ਮੰਜੀ ਸਾਹਿਬ ਤੋਂ। ਆਹ ਦਰਸ਼ਨ ਕਰ ਸਕਦੇ ਜੀ ਦੀਵਾਨ ਹਾਲ ਮੰਜੀ ਸਾਹਿਬ। ਤੇ ਇਧਰਲੀ ਸਾਈਡ ਲੰਗਰ ਹਾਲ ਤੇ ਸਿੱਧਾ ਮਤਲਬ ਕਿ ਸ੍ਰੀ ਦਰਬਾਰ ਸਾਹਿਬ ਤੁਹਾਨੂੰ ਦਰਸ਼ਨ ਹੋਣਗੇ ਇੱਥੋਂ ਸਿੱਧੇ ਦਰਬਾਰ ਸਾਹਿਬ ਦੇ। ਹਾਂਜੀ, ਆਹ ਸ੍ਰੀ ਦਰਬਾਰ ਸਾਹਿਬ। ਵਾਹਿਗੁਰੂ ਮਹਾਰਾਜ, ਆਨੰਦ ਹੀ ਕੁਝ ਵੱਖਰਾ ਦਰਸ਼ਨ ਕਰਨ ਦਾ। ਅਸੀਂ ਪਹੁੰਚ ਗਏ ਹਾਂ ਜੀ ਸ੍ਰੀ ਦਰਬਾਰ ਸਾਹਿਬ ਵਿਖੇ ਤੇ ਬਹੁਤ ਹੀ ਮਨ ਨੂੰ ਸਕੂਨ ਮਿਲਦਾ ਤੇ ਆਨੰਦ ਹੀ ਵੱਖਰਾ ਆਉਂਦਾ ਦਰਸ਼ਨ ਕਰਕੇ।
ਮੀਂਹ ਆ ਗਿਆ ਜੀ, ਛੱਟਾਂ ਆ ਗਈਆਂ ਜੀ। ਬਾਰਿਸ਼ ਚਾਲੂ ਹੋ ਗਈ।
ਕਰੋ ਦਰਸ਼ਨ। ਤੇ ਬਾਰਿਸ਼ ਲਗਾਤਾਰ ਬੂੰਦਾਬਾਂਦੀ ਹੋ ਰਹੀ ਹੈ। ਹਾਂਜੀ ਸੰਗਤ ਜੀ, ਨਿੱਕੀ ਨਿੱਕੀ ਬੂੰਦਾਬਾਂਦੀ ਹੋ ਰਹੀ ਹੈ ਤੇ ਦਰਸ਼ਨ ਕਰਨ ਦਾ ਆਨੰਦ ਹੀ ਵੱਖਰਾ ਆ ਰਿਹਾ। ਮੇਰੇ ਨਾਲ ਆ ਰੋਸ਼ਨਵੀਰ ਸਿੰਘ ਤੇ ਦਰਸ਼ਨ ਕਰਨ ਦਾ ਆਨੰਦ ਵੱਖਰਾ ਆ ਰਿਹਾ ਜੀ। ਕਰੋ ਦਰਸ਼ਨ ਜੀ ਸ੍ਰੀ ਦਰਬਾਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ। ਇਹ ਸ੍ਰੀ ਅਕਾਲ ਤਖਤ ਸਾਹਿਬ। ਸੰਗਤ ਜੀ, ਆਹ ਪੰਛੀ ਆ ਤੇ ਬੋਰਡ ਤੇ ਬਹੁਤ ਵਾਰ ਮੈਂ ਵੇਖਿਆ ਕਿਸੇ ਵੇਲੇ ਨਾ ਪਰ ਲਹਿਰਾਉਣ ਡਿਆ ਹੁੰਦਾ ਤੇ ਇਹ ਜ਼ਿਆਦਾ ਜਲ ਦੇ ਵਿੱਚ ਹੀ ਰਹਿੰਦਾ, ਜਿੱਦਾਂ ਇੱਕ ਥਾਂ ਤੇ ਡੁਬਕੀ ਮਾਰਦਾ, ਡੁੱਬਦਾ ਤੇ ਬੜੀ ਦੂਰ ਜਾ ਕੇ ਨਿਕਲਦਾ। ਇਹ ਕਿਸੇ ਵੇਲੇ ਬੋਰਡ ਤੇ ਨਾ ਪਹਿਲਾਂ ਜਿਹੀਆਂ ਪਾਉਂਦੇ ਹੁੰਦਾ, ਲਹਿਰਾਉਣ ਡਿਆ ਹੁੰਦਾ। ਬਾਬਾ ਜੀ ਆਪਣੀ ਡਿਊਟੀ ਨਿਭਾ ਰਹੇ, ਸੰਗਤ ਸੇਵਾ ਕਰ ਰਹੇ। ਉਧਰੋਂ ਬਾਰਿਸ਼ ਥੋੜ੍ਹੀ ਨਿੱਕੀ ਨਿੱਕੀ ਹੋ ਰਹੀ ਆ ਤੇ ਬਾਬਾ ਜੀ ਸੇਵਾ ਕਰ ਰਹੇ, ਬੜੀ ਦਿਲੋਂ ਮਨੋਂ ਸੇਵਾ ਕਰਦੇ ਆ ਜੀ। ਇਹ ਸਰੋਵਰ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਜਿੱਦਾਂ ਜਲ ਬ- ਜਾਲਾ ਬਣ ਜਾਂਦਾ, ਉਹ ਕੱਢਦੇ ਰਹਿੰਦੇ ਆ।
ਹਰ ਰੋਜ਼ ਤਿੰਨ ਵਜੇ ਧਵਾਈ ਦੀ ਸੇਵਾ ਹੁੰਦੀ ਦਰਬਾਰ ਸਾਹਿਬ ਵਿਖੇ, ਤੇ ਉਸ ਤੋਂ ਹਰ ਰੋਜ਼ ਤਿੰਨ ਵਜੇ ਧਵਾਈ ਦੀ ਸੇਵਾ ਹੁੰਦੀ ਤੇ ਉਸ ਤੋਂ ਪਹਿਲੋਂ ਝਾੜੂ ਦੇ ਨਾਲ ਸਾਰੀ ਸਫਾਈ ਹੁੰਦੀ ਤੇ ਸਫਾਈ ਹੋ ਕੇ ਮੈਟ ਇਕੱਠੇ ਕੀਤੇ ਜਾਂਦੇ ਨਾਲ ਤੇ ਫਿਰ ਧਵਾਈ ਦੀ ਸੇਵਾ ਹੁੰਦੀ ਹੈ ਜੀ ਹਰ ਰੋਜ਼ ਤਿੰਨ ਵਜੇ ਦੁਪਹਿਰ ਸ੍ਰੀ ਦਰਬਾਰ ਸਾਹਿਬ ਵਿਖੇ। ਤੇ ਸੰਗਤ ਬਹੁਤ ਟਾਈਮ ਦੇ ਨਾਲ ਅਤੇ ਉਤਸ਼ਾਹ ਦੇ ਨਾਲ ਸੇਵਾ ਕਰਦੀ ਹੈ ਜੀ। ਸੰਗਤਾਂ ਟਾਈਮ ਨਾਲ ਪਹੁੰਚ ਜਾਂਦੀਆਂ ਤੇ ਉਤਸ਼ਾਹ ਦੇ ਨਾਲ ਸੇਵਾ ਕਰਦੀਆਂ ਹਨ ਆਗੇ। ਸੰਗਤ ਜੀ, ਉਧਰੋਂ ਧੁੱਪ ਲੱਗੀ ਹੈ ਇੱਕ ਸਾਈਡ ਤੇ, ਨਾਲ ਹੀ ਧੁੱਪ ਲੱਗੀ ਤੇ ਨਾਲ ਹੀ ਮੀਂਹ ਪੈਣ ਡਿਆ, ਨਾਲ ਹੀ ਛਿੱਟਾਂ ਤੇਜ਼ ਹੋ ਗਈਆਂ ਤੇ ਨਾਲ ਹੀ ਧੁੱਪ ਜਿਹੀ ਵੀ ਲੱਗੀ ਆ ਵੀ ਚਾਨਣ ਵਾਹਵਾ ਹੋ ਗਿਆ। ਹਾਂਜੀ ਦੋਸਤੋ, ਬੱਦਲ ਬਹੁਤ ਜ਼ਿਆਦਾ ਫਿਰ ਗਾੜਾ ਹੋ ਗਿਆ, ਐਂ ਲੱਗਦਾ ਜਿਵੇਂ ਨਾ ਝੜੀ ਲੱਗ ਜਾਣੀ ਆ, ਬਹੁਤ ਜ਼ਿਆਦਾ ਗਾੜਾ ਬੱਦਲ ਆ। ਤੇ ਅਸੀਂ ਆ ਗਏ ਆ ਇਹ ਮਤਲਬ ਕਿ ਵੀਰ ਨੂੰ ਉਹਦੇ ਪਿੰਡ ਛੱਡ ਕੇ, ਰੋਸ਼ਨ ਨੂੰ ਉਹਦੇ ਪਿੰਡ ਛੱਡ ਕੇ ਤੇ ਫਿਰ ਇੱਥੇ ਆ ਰਾਮਤੀਰਥ ਸਾਹਿਬ ਬੌਲੀ ਤੋਂ ਮਤਲਬ ਕਿ ਘਰਦਿਆਂ ਨੂੰ ਲਿਆ ਤੇ ਆਏ ਵਾਪਸ ਨਹੀਂ ਬੈਠੇ ਆ। ਫਿਰ ਇਹ ਚੁਪਹਿਰਾ ਚੁਪਹਿਰੇ ਦੀ ਸਮਾਪਤੀ ਹੋ ਗਈ ਤੇ ਹੁਣ ਫਿਰ ਅਸੀਂ ਚਾਲੇ ਘਰ ਨੂੰ ਪਾ ਦਿੱਤੇ ਆ। ਸੰਗਤ ਜੀ, ਅੱਜ ਵੀ ਬਹੁਤ ਰੌਣਕ ਹੈ ਸ਼੍ਰੀ ਦਰਬਾਰ ਸਾਹਿਬ ਵਿਖੇ। ਅਤੇ ਜੋ ਆ ਸਾਹਮਣੇ ਬੇਰੀ ਦੇ ਤੁਸੀਂ ਦਰਸ਼ਨ ਕਰ ਰਹੇ ਜੀ, ਇੱਥੇ ਜਦੋਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਮੱਸੇ ਰੰਗੜ ਦਾ ਸਿਰ ਕਲਮ ਕਰਨ ਆਏ ਸੀ, ਸਿਰ ਲਾਹੁਣ ਆਏ ਸੀ ਨਾ, ਤੇ ਇਹ ਬੇਰੀ ਦੇ ਨਾਲ ਘੋੜੇ ਬੱਧੇ ਸੀ। ਤੇ ਸਿੰਘ ਜੀ ਮਹਿਤਾਬ ਸਿੰਘ ਜੀ ਨੇ ਬੜੀ ਵੱਡੀ ਸੇਵਾ ਕੀਤੀ, ਕਿਉਂਕਿ ਜਿਹੜਾ ਮੱਸਾ ਰੰਗੜ ਆ ਨਾ, ਤੇ ਉਹ ਦਰਬਾਰ ਸਾਹਿਬ ਦੀ ਬੇਅਦਬੀ ਕਰਵਾਉਂਦਾ ਸੀ ਦਰਬਾਰ ਸਾਹਿਬ ਤੇ। ਉਹਨੇ ਜਿੱਦਾਂ ਨਾ ਇੱਕ ਅਜੈਸ਼ੀ ਦਾ ਘਰ ਬਣਾਇਆ ਸੀ ਤੇ ਬਹੁਤ ਵੱਡੀ ਸੇਵਾ ਉਹਨਾਂ ਕੀਤੀ। ਹਾਂਜੀ ਸੰਗਤ ਜੀ, ਅਸੀਂ ਵਾਪਸੀ ਚਾਲੇ ਪਾ ਦਿੱਤੇ ਆ। ਆ ਪਿੱਛੇ ਸਾਡੇ ਗੁਰਦੁਆਰਾ ਅਟਲ ਰਾਏ ਜੀ, ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ। ਉਸੇ ਗਲੀ ਦੇ ਵਿੱਚ ਥਾਣੀ ਜਾਵਾਂਗੇ, ਉਸੇ ਗਲੀ ਦੇ ਰਸਤੇ ਤੋਂ ਲੰਘਦੇ ਹੋਏ ਫਿਰ ਗੱਡੀ ਆਪਣੀ ਸ਼ਹੀਦਾਂ ਸਾਹਿਬ ਲਾਗੇ ਲੱਗੀ ਆ ਬਾਹਰ ਰੋਡ ਦੇ ਉੱਤੇ ਹੀ, ਤੇ ਫਿਰ ਜਾਵਾਂਗੇ ਜੀ ਹੁਣ ਫਿਰ ਵਾਪਸੀ ਘਰ। ਇਹ ਦਰਸ਼ਨ ਕਰ ਲਿਆ, ਫਿਰ ਤੁਹਾਨੂੰ ਕਿਤੇ ਨਵੀਂ ਜਗ੍ਹਾ ਦੇ ਦਰਸ਼ਨ ਕਰਾਵਾਂਗੇ ਜੀ। ਹਾਂਜੀ ਸੰਗਤ ਜੀ, ਵੇਲੋ ਇੰਨਾ ਬੱਦਲ ਵੇਖ ਕੇ ਤੇ ਬਾਰਿਸ਼ ਵੇਖ ਕੇ ਐਂ ਲੱਗਦਾ ਨਹੀਂ ਸੀ ਕਿ ਧੁੱਪ ਲੱਗ, ਤੇ ਆਹ ਵੇਖੋ ਜੀ ਸੂਰਜ ਥੋੜ੍ਹਾ ਥੋੜ੍ਹਾ ਵੇ ਨਿਕਲਣ ਦਿਆ ਤੇ ਦਿਨ ਨਿੱਘਾ ਜਿਹਾ ਹੋ ਗਿਆ, ਦਿਨ ਨਿੱਘਾ ਹੋ ਗਿਆ। ਕੋਈ ਲੱਗਦਾ ਨਹੀਂ ਵੀ ਮਤਲਬ ਕਿ ਅੱਜ ਜਿਵੇਂ ਨਾ ਐਂ ਲੱਗਦਾ ਸੀ ਵੀ ਬੱਦਲ ਗਾੜਾ ਵਾ ਤੇ ਝੜੀ ਨਾ ਲੱਗ ਜੇ ਕਿਤੇ, ਇੱਦਾਂ ਦਾ ਮੌਸਮ ਬਣ ਗਿਆ ਇਹ। ਕੁਦਰਤ ਦੇ ਰੰਗ ਆ ਵੀ ਮਤਲਬ ਕਿ ਜੋ ਕੁਦਰਤ ਨੂੰ ਚੰਗਾ ਲੱਗਦਾ। ਇੱਥੇ ਬੰਦੇ ਤੇ ਲੋਕ ਤੇ ਕੈਫੇ ਲਾ ਸਕਦੇ, ਜਿੱਦਾਂ ਆਪਾਂ ਇੰਨੇ ਦਿਨ ਬਾਰਿਸ਼ ਜਾਂ ਇੱਦਾਂ, ਕੁਦਰਤ ਨੇ ਜੋ ਕਰਨਾ ਕੋਈ ਨਹੀਂ ਹਿਸਾਬ ਲਾ ਸਕਦਾ।
ਹਾਂ ਹਾਂਜੀ ਸੰਗਤ ਜੀ, ਦੁੱਧ ਦੇ ਲੰਗਰ ਲੱਗੇ ਆ ਸ਼ਹੀਦੀ ਦਿਹਾੜਿਆਂ ਦੀ ਯਾਦ ਦੇ ਵਿੱਚ। ਤੁਸੀਂ ਦੇਖ ਸਕਦੇ ਦੁੱਧ ਦੇ ਲੰਗਰ ਲੱਗੇ ਆ ਜੀ, ਸ਼ਹੀਦੀ ਦਿਹਾੜਿਆਂ ਦੀ ਯਾਦ ਦੇ ਵਿੱਚ ਲੰਗਰ ਲਾਏ ਗਏ।
ਲਾਜ ਬਚਾ ਜਾਵੋ।
ਸ਼੍ਰੀ ਸ਼ਹੀਦਾਂ ਸਾਹਿਬ ਤੋਂ ਗਲੀ ਜਾਂਦੀ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਤੇ ਦੁੱਧ ਦੇ ਲੰਗਰ ਲੱਗੇ ਆ ਦੇ ਵਿੱਚ। ਤੇ ਜੋ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਜਗ੍ਹਾ ਜਗ੍ਹਾ ਅੱਜ ਲੰਗਰ ਲੱਗੇ ਆ ਦੁੱਧ ਦੇ। ਤੇ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਆ ਤੇਰਾਂ ਪੋਹ, ਤੇ ਮਾਤਾ ਗੁਜਰ ਕੌਰ ਜੀ ਦਾ ਵੀ ਸ਼ਹੀਦੀ ਦਿਹਾੜਾ ਅੱਜ। ਪਾਪੀਆਂ ਨੇ ਕਿਵੇਂ ਨੀਹਾਂ ਦੇ ਵਿੱਚ ਚਿਣਿਆ ਅਤੇ ਕਿਵੇਂ ਸ਼ਹੀਦ ਕੀਤਾ, ਬੜੀ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਲਾਏ ਗਏ ਸੀ। ਵੇਖੋ ਕੁਦਰਤ ਦੇ ਰੰਗ ਸੰਗਤ ਜੀ, ਮੀਂਹ ਫੇਰ ਤੇਜ਼ ਹੋ ਗਿਆ, ਬੱਦਲ ਘੁਲ ਗਿਆ ਤੇ ਬੂੰਦਾਬਾਂਦੀ ਤੇਜ਼ ਹੁੰਦੀ ਜਾਂਦੀ ਹੈ। ਪਹਿਲੋਂ ਫੜਕਾ ਲੱਗ ਗਿਆ ਸੀ, ਅੱਗੇ ਤੁਹਾਨੂੰ ਦਿਖਾਇਆ ਸੀ ਨਾ ਦਰਬਾਰ ਸਾਹਿਬ ਉਦੋਂ ਅਸੀਂ, ਤੇ ਇੱਕ ਪਾਸੇ ਧੁੱਪ ਲੱਗੀ, ਇੱਕ ਪਾਸੇ ਮੀਂਹ, ਤੇ ਫਿਰ ਫੜਕਾ ਲੱਗਿਆ, ਸੂਰਜ ਨਿਕਲ ਆਇਆ ਸੀ। ਹੁਣ ਫੇਰ ਘੁਲ ਗਿਆ ਬੱਦਲ, ਫੇਰ ਬੱਦਲ ਵੇਖੋ। ਹਾਂਜੀ ਸੰਗਤ ਜੀ, ਅਸੀਂ ਹੁਣ ਤੁਰ ਪਏ ਹਾਂ। ਪਹਿਲਾਂ ਸਾਨੂੰ ਕਾਫੀ ਦੇਰ ਵੇਟ ਕਰਨੀ ਪਈ, ਸਾਡੀ ਗੱਡੀ ਦੇ ਅੱਗੇ ਨਾ ਕੋਈ ਗੱਡੀ ਲਾ ਗਿਆ ਤੇ ਉਹ ਫਿਰ ਜਦੋਂ ਉਹ ਆਇਆ ਤੇ ਫਿਰ ਅਸੀਂ ਆਏ। ਤੇ ਹੁਣ ਅਸੀਂ ਬਾਹਰ ਬਾਹਰ ਇੱਧਰ ਦੀ ਜਾ ਰਹੇ ਹਾਂ, ਖਜ਼ਾਨਾ ਗੇਟ ਤੇ ਬੱਕਰ ਮੰਡੀ ਤੇ ਇੱਧਰ ਫਿਰ ਖਾਲਸਾ ਕਾਲਜ ਨਿਕਲਾਂਗੇ, ਬਾਬੇ ਸ਼ਹੀਦਾਂ ਦੇ ਬਾਹਰ ਬਾਹਰ ਆ ਜਾਂਦਾ ਰੋਡ। ਤੇ ਫਿਰ ਚਲੋ ਮਿਲਦੇ ਹਾਂ ਜੀ ਨਵੇਂ ਦਿਨ ਨਵੀਂ ਵੀਡੀਓ ਨੂੰ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ। ਹਾਂਜੀ ਸੰਗਤ ਜੀ, ਬੈਠੇ ਆ ਤੇ ਉਧਰੋਂ ਹੋ ਗਿਆ ਫੇਰ। ਹਾਂਜੀ ਸੰਗਤ ਜੀ, ਅਸੀਂ ਆ ਚੁੱਕੇ ਹਾਂ ਘਰ ਤੇ ਹੁਣੇ ਪਹੁੰਚੇ ਆ। ਇਹ ਆ ਕਿ ਬੱਦਲ ਫਿੱਕਾ, ਬੱਦਲ ਤੇ ਵੇਖੋ ਵੀ ਵਿੱਚੋਂ ਇੱਕ ਵਾਰੀ ਫੜਕਾ ਲੱਗ ਗਿਆ ਸੀ ਤੇ ਫੇਰ ਕਿੰਨਾ ਵੀ ਬੱਦਲ ਹੋ ਗਿਆ ਹਨਾ। ਇਹ ਤੇ ਜਿਵੇਂ ਨਾ ਝੜੀ ਲੱਗ ਜਾਣੀ ਆ ਸਮਾਂ। ਤੇ ਚਲੋ ਫਿਰ ਨਵੇਂ ਦਿਨ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।